ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣਾ ਪਿੰਡ
ਹਰੜ ਖੁਰਦ,
ਹਰੜ ਖੁਰਦ ਹਵੇਲੀ ਆ।
ਹਰੜ ਖੁਰਦ ਤੇ ਆਪਾਂ ਪਹੁੰਚੇ ਆ ਵਾਲਾ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ ਤੇ ਤਿੰਨੇ ਸੂਏ ਸਵਾਏ ਆ। ਕੀ ਨਾਮ ਭਾਈ ਆਪਣਾ?
ਕੇਵਲ ਸਿੰਘ।
ਕੇਵਲ ਸਿੰਘ ਹੈ ਜੀ।
ਠੀਕ ਹੈ, ਠੀਕ ਹੈ ਜੀ। ਆਪਾਂ ਪਹੁੰਚੇ ਆ ਭਾਜੀ ਕੇਵਲ ਸਿੰਘ ਹੋਣਾ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ ਭਾਈ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਭਾਜੀ, ਕਿਰਪਾ ਮਹਾਰਾਜ ਦੀ ਸੱਚੇ ਪਾਤਸ਼ਾਹ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਕੇਵਲ ਸਿੰਘ ਹੈ ਜੀ, ਪਿੰਡ ਸਾਡਾ ਹਰੜ ਖੁਰਦ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਹੈ।
ਠੀਕ ਆ, ਠੀਕ ਆ ਜੀ।
ਹਾਂਜੀ, ਬਿਆਸੀ ਅੱਠ ਸੌ ਚਾਲੀ ਬਹੱਤਰ ਇੱਕ ਸਤਾਈ।
ਇਹ ਫੋਨ ਨੰਬਰ ਵੀ ਬੋਲ ਦਿਓ ਭਾਜੀ। ਠੀਕ ਹੈ ਜੀ। ਤੇ ਬਾਈ ਇਹ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਸਾਡਾ ਭਾਜੀ ਮਾਲ ਸਾਰਾ ਗੰਗਾ ਨਗਰ ਆਉਂਦਾ, ਤੁਹਾਨੂੰ ਅੱਗੇ ਵੀ ਕਈ ਵਾਰੀ ਦੱਸਿਆ।
ਹਾਂਜੀ ਹਾਂਜੀ,
ਇਹ ਚੌਗੀ ਹੈ, ਮੂੰਹੋਂ ਚਾਰ ਦੰਦ ਆ, ਇਹਨੂੰ ਸੂਈ ਨੂੰ ਅੱਜ ਚੌਥਾ ਦੇਣੇ ਭਾਜੀ।
ਠੀਕ ਜੀ,
ਇਹਦੇ ਮਗਰ ਕੱਟੀ ਆ ਉਹ ਪਰਲੀ ਸਾਰਾ ਨੂੰ,
ਠੀਕ ਹੈ, ਠੀਕ ਹੈ। ਲਓ ਜੀ,
ਸਭ ਤੋਂ ਪਰਲੀ।
ਹਾਂ ਸਾਰਾ ਨੂੰ ਪਰ ਹਾਂ ਤਾਜ਼ਾ ਬੱਚਾ ਭਾਈ।
ਫੀਮੇਲ ਕਾਫ ਆ ਗਿਆ ਜੀ, ਬਿਲਕੁਲ ਤਾਜ਼ਾ ਬੱਚਾ ਜੀ। ਆਹ ਵਾਲਾ ਜਵਾਕ ਜੀ ਇਹਦੇ ਪਿੱਛੇ।
ਓ ਵਾਹਿਗੁਰੂ।
ਇਹ ਕਿੰਨਾ ਕੁ ਜੇ ਕੋਈ ਇਸ ਟਾਈਮ ਦੁੱਧ ਲਾ ਲਈਏ ਬੋਲਾ?
ਬੋਲਾ ਭਾਜੀ ਇਹਦੇ ਅੱਠ ਨੌ ਲੀਟਰ ਆ, ਸਟਾਰਟਿੰਗ ਅੱਠ ਨੌ ਲੀਟਰ ਬੋਲਾ ਆ, ਨੌ ਲਾ ਲੇ ਕੋ ਅੱਠ ਲਾ ਲੇ, ਕੋਈ ਗੱਲ ਨਹੀਂ।
ਠੀਕ ਆ, ਠੀਕ ਹੈ। ਲਓ ਜੀ, ਅੱਠ ਤੋਂ ਨੌ ਲੀਟਰ ਜਿਹੜਾ ਦੁੱਧ ਤਿਆਰ ਆ, ਬੌਲਾ ਹੀ ਆ ਜੇ।
ਚੋਣ ਚੰਨ ਭਾਜੀ ਬਹੁਤ ਬੋਲੀ ਤਿਆਰ ਆ ਭਾਜੀ, ਬੋਲਾ ਜੇ ਬੋਲਾ ਬੰਦਾ ਭਾਜੀ, ਕੋਈ ਗੱਲ ਨਹੀਂ।
ਤੇ ਚੱਡਾ ਵੀ ਅੱਖਾਂ ਵਾਲਾ ਆ ਗਿਆ ਕਰਮ ਵਾਲੀ ਨੂੰ।
ਚੱਡਾ ਬਹੁਤ ਸੋਹਣਾ, ਥਾਂ ਥੋਂ ਚੰਗੇ ਵਧੀਆ ਭਾਈ।
ਪਿਓਰ ਮੋਹਰਾ ਨਸਲ ਦੀ ਝੋਟੀ ਆ। ਇਹ ਦੋ ਦੰਦ ਦੱਸਿਆ ਭਾਈ?
ਇਹ ਚਾਰ ਦੰਦ ਹੈ ਭਾਈ, ਆਪ ਵੀ
ਚਾਰ ਦੰਦ ਜੇ ਝੋਟੀ, ਚਾਰ ਦੰਦ ਖੋਲ।
ਖੋਲ ਦਿਓ।
ਕੱਟੀ ਮਗਰ ਵੀ ਕੱਟੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂ, ਕੱਟੀ ਸ਼ਕੀਨ ਬੜੀ ਵੇਖੋ ਭਾਜੀ।
ਲਓ ਜੀ, ਚੈੱਕ ਕਰ ਸਕਦੇ ਜੀ ਬਾਕੀ ਫੇਸ ਕੁਆਲਿਟੀ। ਇਹ ਕਿੰਨਾ ਕੁ ਭਰ ਜੂ ਭਾਈ ਦੁੱਧ?
ਦੁੱਧ ਵੀਰ ਜੀ ਬਾਰਾਂ ਤੇਰਾਂ ਲੀਟਰ ਮਾਂ ਨਾਲ ਭਰ ਜਾਣਾ ਨੇ, ਕੱਟੀ ਭਾਰੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਤੋਂ ਤੇਰਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ।
ਦੇਖੋ
ਹੁਣ ਅੱਠ ਤੋਂ ਨੌ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਤਿਆਰ ਹੈ ਜੀ, ਬੌਲਾ ਹੀ ਬੌਲਾ ਤਿਆਰ ਆ।
ਕੱਟੀ ਸ਼ਕੀਨ ਭਾਜੀ ਐ ਤੇ ਘਰ ਰੱਖਣ ਵਾਲੀ ਕੱਟੀ ਆ,
ਅੱਛਾ ਜੀ,
ਇੱਧਰ ਨੂੰ ਖੜੋ ਗੇਟ ਆ।
ਸੋਹਣੀ ਆ। ਦੇਖੋ ਜੀ,
ਠੀਕ ਹੈ, ਠੀਕ ਹੈ ਜੀ। ਲਓ ਜੀ, ਸ਼ਾਹੀ ਸ਼ੂਈ ਜਿਹੜੀ ਬਹੁਤ ਆ ਤੇ ਚੱਡਾ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ, ਕੱਲਾ ਕੱਲਾ ਲੱਗਾ ਪਿਆ ਥਣ, ਜਿੱਥੋਂ ਬਾਹਰ ਹਿਸਾਬ ਨਾਲ ਲੱਗਾ ਪਿਆ ਤੇ ਥਣ ਵੀ ਨੋਕ ਵਾਲਾ ਵਾ।
ਨਸਲ ਦੀ ਕੱਟੀ ਆ ਭਾਜੀ, ਜਾਤ ਨਸਲ ਦੀ ਆ।
ਲੈ ਆਓ ਭਾਜੀ।
ਤੇ ਚਲੋ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਬਾਰਾਂ ਤੋਂ ਤੇਰਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ।
ਇਹੋ ਜਿਹੀਆਂ ਭਾਜੀ ਕੱਟੀਆਂ ਗੰਗਾ ਨਗਰ ਹਰਿਆਣੇ ਚੋਂ ਮਿਲਦੀਆਂ, ਇੱਥੋਂ ਆਪਣੇ ਤੁਹਾਨੂੰ ਤੋਂ ਮਿਲਦੀਆਂ ਨਹੀਂ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਆ ਲਓ ਸਾਹਮਣੇ ਵੇਖੋ ਭਾਜੀ,
ਲਓ ਜੀ, ਸਿੰਗ ਸੁੰਗ ਵੀ ਚੰਗਾ ਆ ਗਿਆ ਵਾ।
ਆ ਜਾ।
ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਕਿਆ, ਬਾਕੀ ਡਰਦੀ ਥੋੜਾ ਜਿਹਾ ਨਾ।
ਹੂੰ।
ਚੋਣ ਚੱਲ ਭਾਜੀ ਬਹੁਤ ਬੋਲੀ ਆ, ਲੋ ਧਾਰਾ ਭਾਜੀ ਤਾਂ ਮਾਰ ਲਓ, ਕੋਈ ਗੱਲ ਨਹੀਂ, ਬੱਚਾ ਛੱਡ ਕੇ ਮਾਰ ਲਓ।
ਠੀਕ ਹੈ, ਠੀਕ ਆ। ਅੱਛਾ ਜੀ,
ਆ ਦੇਖੋ ਜੀ, ਕੋਈ ਯਾਰ ਕੋਈ ਗੱਲ ਨਹੀਂ, ਭੂਰ ਛੱਟਾ ਨਹੀਂ, ਕੋਈ ਵੀ ਬੱਚਾ ਲਾ ਕੇ ਮਾਰੀ ਮਾਰਨੇ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਆ।
ਤੇ ਚੋਣ ਨੂੰ ਬੜੀ ਪੋਲੀ, ਜੇ ਮਾਰਨੀ ਮਾਰੀ ਤੇਰੇ ਦੋ, ਕੋਈ ਗੱਲ ਨਹੀਂ।
ਅੱਛਾ ਜੀ, ਕੋਈ ਗੱਲ ਨਹੀਂ, ਮਾਰ ਦੋ ਮਾਰ
ਹਾਂ
ਉੱਧਰ ਦੇ ਪਸ਼ੂ ਜਿਹੜੇ ਬਹੁਤ ਹੀ ਸ਼ਾਂਤ ਸੁਭਾਅ ਵਾਲੇ ਹੁੰਦੇ ਆ ਤੇ ਹੁੰਦੇ ਵੀ ਐਨ ਠੰਡੇ ਧੀਰੇ।
ਚਲੋ ਜੀ
ਇੱਕ ਮਿੰਟ ਖਲੋ ਜਾਓ। ਆ ਜੀ ਲਾਗੇ ਮਾੜਾ ਜਿਹਾ।
ਆ ਜਾਓ ਮਗਰੋਂ ਮਗਰੋਂ ਵੇਖੋ ਜੀ, ਜਿੱਦਾਂ ਮਰਜ਼ੀ ਚੋਲੋ, ਕੋਈ ਗੱਲ ਨਹੀਂ ਯਾਰ।
ਠੀਕ ਹੈ ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਥਣ ਥੁਣ ਜਿਹੜੇ ਬਹੁਤ ਹੀ ਚੰਗੀ ਚਵਾਈ ਲੱਗੀ ਆ। ਠੀਕ ਹੈ ਜੀ।
ਪੋਲੀ ਝੋਟੀ ਰੂਹ ਵਰਗੀ ਜੀ।
ਅੱਛਾ ਜੀ।
ਹਾਂ, ਕੋਈ ਭੂਰ ਛੱਟਾ ਨਹੀਂ, ਫਿਰ ਕੋਈ ਹਿਲਦੀ ਨਹੀਂ, ਔਲ ਨਹੀਂ ਕਰਦੀ ਭਾਜੀ। ਇਹਦੇ ਡੰਗਰ ਔਲ ਕਰੀ ਜਾਂਦੇ ਆ।
ਠੀਕ ਹੈ ਠੀਕ ਹੈ। ਆਹ ਇੱਧਰ ਤੇ ਆਪਣੇ ਤੇ ਲਾਉਂਦੇ ਹੀ ਨਹੀਂ ਤੇ।
ਹਾਂ, ਜਦੋਂ ਮਰਜ਼ੀ ਚੋਲੋ ਵੀਰ ਜੀ, ਭਾਵੇਂ ਇਹਨੂੰ ਦਿਹਾੜੀ ਦੇ ਤਿੰਨ ਟਾਈਮ ਚੋਲੋ।
ਅੱਛਾ ਜੀ।
ਹਾਂਜੀ ਹਾਂਜੀ,
ਠੀਕ ਹੈ ਠੀਕ ਹੈ। ਲਓ ਜੀ, ਚੋਣ ਚਾਣ ਵੀ ਐਨ ਇੱਕ ਨੰਬਰ ਤੇ ਹੈ ਵੀ, ਠੰਡੇ ਸੁਭਾਅ ਵਾਲੀ ਆ, ਬਿਲਕੁਲ ਸ਼ਾਂਤ ਸੁਭਾਅ ਵਾਲੀ।
ਠੰਡੇ ਸੁਭਾਅ ਦੀ ਭਾਜੀ ਕੱਟੀ ਆ,
ਤੇ ਇਹਦਾ ਮੁੱਲ ਭਾਜੀ ਫਿਰ?
ਪੂਰੀ ਜਾਤ ਦੀ ਕੱਟੀ ਆ ਭਾਜੀ। ਵੇਖੋ ਸਾਰੀ ਕਾਲੀ ਆ, ਸਿੰਗ ਕੜਾ ਕਿਹੜਾ ਲੱਗਾ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ, ਮੁੱਲ ਵੇਖ ਲਓ, ਸਵਾ ਲੱਖ ਕਰ ਦਈਏ,
ਮੁੱਲ ਇਹਦਾ ਕਰ ਦਈਏ ਜਾਇਜ਼ ਜਿਹਾ ਜੀ।
ਜਾਇਜ਼ ਦੇ ਦਈਏ, ਜਾਂ ਆਪਦੇ ਜੱਗੇ ਵੀਰ ਜੀ ਨੇ ਦੇਣੀ ਦੇ ਦੇ ਕੋਈ।
ਹਾਂਜੀ। ਨਹੀਂ, ਕਰ ਦੋ ਇੱਕ ਰਾਂ ਦੱਸ ਦਈਏ।
ਹਾਂਜੀ, ਇੱਕ ਪੰਦਰਾਂ ਦੇ ਦਈਏ।
ਹਾਂ ਨਹੀਂ,
ਹਾਂ, ਨਹੀਂ ਕਰਦੇ,
ਦਸ ਦੀ ਕਰ ਦਈਏ ਮੈਂ ਕਹਿੰਦਾ।
ਚੱਲ ਨੌ ਦੀ ਕਰ ਦਿੰਦੇ ਜੀ, ਕੋਈ ਗੱਲ ਨੌ ਹਜ਼ਾਰ
ਲਓ ਜੀ, ਇੱਕ ਲੱਖ ਨੌ ਹਜ਼ਾਰ ਦੀ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਊਗੀ, ਨਹੀਂ ਤੇ ਅੱਠ ਤੋਂ ਨੌ ਲੀਟਰ ਜਿਹੜਾ ਇਸ ਟਾਈਮ ਬੌਲਾ ਹੀ ਬੌਲਾ ਤਿਆਰ।
ਬੋਲਾ ਹੀ ਵੀਰ, ਅੱਠ ਨੌ ਲੀਟਰ। ਮਤਲਬ ਵੀ ਜਿਹੜਾ ਵੀਰ ਆਏਗਾ ਬੇਸ਼ੱਕ ਗਰਮ ਕਰਕੇ ਬੋਲਾ ਬਣਾ ਲੇ, ਬੋਲਾ ਬਣਦਾ ਵੀਰ ਜੀ, ਦੁੱਧ ਨਹੀਂ ਹੈਗਾ ਜੀ।
ਹਾਂਜੀ। ਅੱਛਾ ਜੀ। ਠੀਕ ਹੈ ਠੀਕ ਹੈ ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂ, ਜਿਹੜੀ ਗੱਲ ਵਿਹਾਰੀ ਹੈ ਵੀਰ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ।
ਤੇਰੇ ਬੱਚੇ ਲਾਗੇ ਵੀਰ, ਬੱਚੇ ਹੁੰਦੇ ਨਾਲੋਂ ਖਾ ਖੂ ਜਾਂਦੇ ਇੱਕ ਦੂਜੇ ਤਰ੍ਹਾਂ, ਬੱਚਿਆਂ ਨੂੰ ਆਦਤ ਹੁੰਦੀ ਆ, ਖਿੱਚ ਖੁੱਚ ਦਿੰਦੇ ਆ।
ਹਾਂਜੀ, ਆਹੋ, ਇਹ ਤਾਂ ਗੱਲ ਸਹੀ ਹੈ। ਹਾਂਜੀ ਹਾਂਜੀ।
ਇੱਕ ਲੱਖ ਨੌ ਦੀ ਵੀ ਹਾਂ ਨਾ ਹੀ ਕਰਾਂਗੇ, ਬਸ ਸ਼ੋਰ ਛੱਪਾ ਹੀ ਹੋਣਾ ਵੀਰ, ਬਹੁਤੀ ਐਵੇਂ ਕੋਈ ਸਿਰਦਰਦੀ ਰੱਖਣੀ, ਐਵੇਂ ਨਾ ਕੋਈ ਆਖੇ ਵੀ ਉਹ ਜੇ ਕਰ ਤੋ ਵੀਰ।
ਠੀਕ ਹੈ ਠੀਕ।
ਹਾਂ, ਰੇਟ
ਹਾਂਜੀ ਹਾਂਜੀ ਬਿਲਕੁਲ।
ਨਹੀਂ ਨਹੀਂ, ਸਹੀ ਹੈ ਗੱਲ।
ਆਪਾਂ ਵੀਰ ਡਾਊਨ ਹੀ ਪਾਇਆ, ਝੋਟੀ ਚੰਗੀ ਹੈ।
ਹਾਂਜੀ ਹਾਂਜੀ, ਝੋਟੀ ਚੰਗੀ ਆ ਤੇ ਥਣ ਬਹੁਤ ਚੰਗਾ ਲੱਗਾ ਵਾ।
ਹਾਂ, ਥਣ ਬਹੁਤ ਚੰਗਾ ਭਾਜੀ ਝੋਟੀ ਨੂੰ।
ਇਹ ਦੂਜੇ ਨੰਬਰ ਤੇ ਭਾਜੀ ਕਿਵੇਂ ਝੋਟੀ?
ਭਾਜੀ ਇਹਦੇ ਥੱਲੇ ਦੂਜਾ ਸੂਆ ਜੋ, ਮਗਰ ਇਹਦੇ ਕੱਟਾ, ਉਹ ਬੱਚਾ ਜੋ ਕੱਟਾ ਦੋ ਨੰਬਰਾਂ ਵਾਲਾ।
ਅੱਛਾ ਜੀ। ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਆਹ ਵਾਲਾ ਜਿਹੜਾ ਖੜਾ ਹਨਾ।
ਹਾਂਜੀ ਹਾਂਜੀ,
ਹਾਂ ਹਾਂ।
ਠੀਕ ਹੈ ਜੀ।
ਦੁੱਧ ਵੀ ਜੀ ਇਹਦੇ ਥੱਲੇ ਚੌਦਾਂ ਲੀਟਰ ਆ, ਆਪਾਂ ਤੇਰਾਂ ਲੀਟਰ ਕਰਕੇ ਦੇਵਾਂਗੇ।
ਹਾਂਜੀ। ਠੀਕ ਆ।
ਲੀਟਰ ਮਾਰ ਲੈ, ਦੁੱਧ ਚੌਦਾਂ ਲੀਟਰ ਆ, ਚੌਦਾਂ ਲੀਟਰ ਤੋਂ ਪਾਈਆ ਦੁੱਧ ਘੱਟ ਜਾਏਗਾ, ਪਰ ਤੁਸੀਂ ਤੇਰਾਂ ਲੀਟਰ ਕਰ ਲਓ।
ਅੱਛਾ ਜੀ। ਹਾਂਜੀ।
ਕਿਉਂ ਵੀਰ ਜੀ?
ਠੀਕ ਹੈ ਠੀਕ ਹੈ।
ਠੀਕ ਠੀਕ ਬਿਲਕੁਲ।
ਹਾਂ, ਜਿਹੜੀ ਗੱਲ ਵੀਰ ਜੀ ਵਿਹਾਰੀ ਹੈ, ਤੇ ਲੀਟਰ ਮਾਰੇ ਚੌਦਾਂ ਲੀਟਰ ਮਾਰੇ ਬੇਸ਼ੱਕ।
ਨਹੀਂ, ਬਿਲਕੁਲ ਸਹੀ ਗੱਲ ਹੈ।
ਹਾਂਜੀ।
ਅੱਛਾ ਜੀ।
ਹਾਂਜੀ, ਪਰ ਤੇਰਾਂ ਲੀਟਰ ਤੇ ਆਪਾਂ ਇਹ ਮਹੀਂ ਦੇਵਾਂਗੇ। ਦੂਜੇ ਸੂਏ ਝੋਟੀ ਆ, ਚੋਣ ਜਾਣ ਭਾਜੀ ਇੰਨੀ ਪੋਲੀ ਵੀ ਭਾਵੇਂ ਨਿਗਾਹ ਬੱਚਾ ਚੋਲੇ ਨੂੰ, ਸੀਲ ਬਹੁਤ ਹੈ।
ਠੀਕ ਹੈ। ਅੱਛਾ ਜੀ। ਠੀਕ ਹੈ। ਲਓ ਜੀ, ਦੂਜਾ ਸੂਆ ਜੇ ਝੋਟੀ ਤੇ ਕੱਦ ਕਾਠ ਇਹਦਾ ਚੰਗਾ ਆ ਗਿਆ, ਜਿਹੜਾ ਹੈਵੀ ਆ।
ਇੱਧਰ ਲੈ ਜਾਓ, ਕੱਚੇ ਨੂੰ ਲੈ ਜਾਓ।
ਲਓ ਜੀ,
ਹੋਊਗਾ ਚੌਦਾਂ ਪੱਕੀ, ਤੇਰਾਂ ਦੀ ਬਾਈ ਦੀ ਗਰੰਟੀ ਆ। ਤੇ ਚੱਡਾ ਚੁੱਡਾ ਜਿਹੜਾ ਇਹਦਾ ਵੀ ਚੰਗਾ ਲੱਗਾ ਕਰਮ ਵਾਲੀ ਨੂੰ, ਕੱਲਾ ਕੱਲਾ ਥਣ ਲੱਗਾ ਪਿਆ। ਤੇ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ।
ਲੈ ਆਓ ਭਾਜੀ, ਲੈ ਆਓ।
ਇਹ ਭਾਜੀ ਕਿੰਨਾ ਕੁ ਭਰ ਜੂ ਦੁੱਧ?
ਦੁੱਧ ਭਾਜੀ ਅਜੇ ਝੋਟੀ ਦੇ ਚਾਰ ਦਿਨ ਹੋ ਗਏ ਆਈਆਂ ਨੂੰ, ਦੁੱਧ ਨੇ ਪੰਦਰਾਂ ਲੀਟਰ ਮਾਂ ਨਾ ਭਰ, ਚੌਦਾਂ ਸੋਲਾਂ ਲੀਟਰ ਭਰ ਦੇਣਾ ਜੀ।
ਅੱਛਾ ਜੀ।
ਹਾਂ, ਚੌਦਾਂ ਲੀਟਰ ਤੇ ਹੋਣੀ ਹੈ, ਪੱਠੇ ਪੁੱਠੇ ਨਹੀਂ ਖਾਣ ਡੀਆਂ ਵਿਚਾਰੀਆਂ।
ਠੀਕ ਹੈ ਠੀਕ ਹੈ। ਲਓ ਜੀ, ਪੰਦਰਾਂ ਸੋਲਾਂ ਲੀਟਰ ਦੁੱਧ ਭਰੀ ਜਾਊਗੀ ਕਰਮ ਵਾਲੀ। ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਖੜੇ।
ਅੱਗੇ ਤੋਂ ਵੀ ਆਪਾਂ ਚੈੱਕ ਕਰਾ ਦਿੰਨੇ ਥਣਾਂ ਦਾ ਸਾਈਜ਼ ਗੈਪ ਜਿਹੜਾ ਸ਼ਾਨਦਾਰ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ ਤੇ ਮਿਲਕ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਇਹਦਾ ਮੁੱਲ ਭਾਜੀ ਫਿਰ?
ਵੀਰ ਜੀ, ਲੋਕੀ ਕਹਿੰਦੇ ਆ ਨਾ ਵੀਡੀਓ ਤੇ ਵੀ ਇਹ ਚੌਦਾਂ ਪੰਦਰਾਂ ਲੀਟਰ ਦੇਗੀ, ਅਸੀਂ ਚੌਦਾਂ ਲੀਟਰ ਭਾਜੀ ਲੀਟਰ ਲਾ ਕੇ ਦਿੰਦੇ ਆ।
ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਇਹ ਨਹੀਂ ਵੀ ਗੱਲਾਂ ਦਾ ਦੁੱਧ ਵੀ ਨਹੀਂ ਯਾਰ ਵੀ ਪੰਦਰਾਂ ਸੋਲਾਂ ਦੇ ਦੇਗੀ, ਉਹ ਨਹੀਂ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ।
ਸਾਡੇ ਥੱਲੇ ਦੁੱਧ ਹੈਗਾ ਮਹੀਂ ਥੱਲੇ, ਚੋ ਕੇ ਮੇਰਾ ਵੀਰ ਜਿਹੜਾ ਮਰਜ਼ੀ ਲੈ ਲੇ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਆ।
ਹਾਂ,
ਤੇ ਇਹਦਾ ਮੁੱਲ ਭਾਜੀ ਫਿਰ
ਇਹਦਾ ਮੁੱਲ ਵੀ ਜਾਇਜ਼ ਕਰ ਦਿੰਦੇ ਆ, ਇੱਕ ਪੰਦਰਾਂ, ਇੱਕ ਪੰਦਰਾਂ ਦੇ ਦਈਏ।
ਕਰ ਦਈਏ ਵੀ ਹਾਂ ਨਾ ਹੀ?
ਦੱਸੋ, ਹੁਕਮ ਕਰੋ ਫਿਰ।
ਦੱਸ ਦੋ ਵੇਖ ਲਓ ਜਿੱਥੇ ਕਿ ਛੱਡ ਹੀ ਦੇਣੀ।
ਬਰਾਬਰ ਹੀ ਕਰਦੇ ਦੋਵੇਂ ਕੇ।
ਇੱਕ ਨੌ ਦੀ ਜਾਣ ਦੇ ਵੀ ਯਾਰ ਕੋਈ ਗੱਲ।
ਠੀਕ ਹੈ। ਲਓ ਜੀ, ਇਹ ਵੀ ਇੱਕ ਲੱਖ ਨੌ ਹਜ਼ਾਰ ਦੀ ਤੇ ਚੌਦਾਂ ਲੀਟਰ ਜਿਹੜਾ ਦੁੱਧ ਤਿਆਰ ਆ, ਬਿਲਕੁਲ ਐਨ ਲੀਟਰ ਮਾਰਵਾ।
ਹਾਂ, ਨੌ ਹਜ਼ਾਰ। ਹਾਂਜੀ ਹਾਂਜੀ, ਲੀਟਰ ਮਾਰ ਕੇ ਖੜੇ ਵੀਰ ਕੋਈ, ਜੇ ਚੌਦਾਂ ਲੀਟਰ ਤੋਂ ਘੱਟ ਹੋਊ ਨਾ ਆਪਾਂ ਪੈਸੇ ਕਟਾਵਾਂਗੇ ਵੀਰ।
ਠੀਕ ਹੈ ਜੀ। ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਐਵੇਂ ਗੱਲਾਂ ਵਾਲਾ ਦੁੱਧ ਨਹੀਂ ਕਿ ਝੂਠ ਮਾਰ ਦੇਣਾ ਵੀ ਚੌਦਾਂ ਹੀ ਪੰਦਰਾਂ ਹੀ।
ਹੂੰ।
ਜੇ ਦੁੱਧ ਹੋਵੇ ਚੌਦਾਂ ਲੀਟਰ ਮਹੀਂ ਥੱਲੇ, ਠੀਕ ਆ, ਤੇਰਾਂ ਲੀਟਰ ਤੋਂ ਘੱਟ ਹੋਵੇ ਦਸ ਹਜ਼ਾਰ ਲੀਟਰ ਤੱਕ ਕਟਾਊਂਗਾ।
ਹਾਂਜੀ ਹਾਂਜੀ। ਠੀਕ ਆ। ਲਓ ਜੀ, ਦਸ ਹਜ਼ਾਰ ਦਾ
ਲਓ।
ਹਜ਼ਾਰ ਲੀਟਰ ਦਾ, ਜਿੰਨੇ ਲੀਟਰ ਹੋਵੇ ਉਹਨੇ ਲੀਟਰ ਡਾਊਨ ਕਰ ਲਾਂਗੇ, ਦਸ ਹਜ਼ਾਰ ਰੁਪਿਆ ਛੱਡ ਦਾਂਗੇ।
ਲੀਟਰ। ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਆ।
ਕਿਉਂ ਵੀਰ ਜੀ?
ਨਹੀਂ, ਬਿਲਕੁਲ ਬਿਲਕੁਲ
ਜੇ
ਬਿਲਕੁਲ ਸਹੀ ਹੈ।
ਸਹੀ।
ਦਸ ਲੀਟਰ ਹੋਊ ਤੇ ਤੀਹ ਹਜ਼ਾਰ ਰੁਪਿਆ ਡਾਵਾਂਗਾ।
ਹਾਂਜੀ। ਲਓ ਜੀ, ਇੱਕ ਲੀਟਰ ਦੀ ਦਸ ਹਜ਼ਾਰ ਕੀਮਤ ਪਾਤੀ ਬਾਈ ਨੇ।
ਠੀਕ ਹੈ ਭਾਜੀ, ਦਸ ਹਜ਼ਾਰ ਰੁਪਿਆ। ਹਾਂ ਹਾਂ,
ਸਹੀ ਗੱਲ ਹੈ।
ਲਓ ਬਾਈ ਜੀ, ਬਿਲਕੁਲ ਨਿਆਂ ਵਾਲੀ ਗੱਲ ਆ। ਤੇ ਭਾਜੀ ਫਿਰ ਤੀਜੇ ਨੰਬਰ ਤੇ ਕਿਵੇਂ?
ਇਹ ਭਾਜੀ ਦੂਜਾ ਸੂਆ ਜੋ, ਇਹਨੂੰ ਸੂਈ ਨੂੰ ਕੋਈ ਦਸ ਪੰਦਰਾਂ ਦਿਨ ਹੋ ਗਿਆ।
ਅੱਛਾ ਜੀ,
ਬੱਚਾ ਜਿਹੜਾ ਉਰਲਾ ਕੱਟਾ ਇਹਦੇ ਮਗਰ ਜੀ, ਕੱਟਾ ਇਹਦੇ, ਇੱਕੋ
ਠੀਕ ਆ ਜੀ। ਇਹਦੇ ਪਿੱਛੇ ਕਟਾ ਹੈ?
ਤਿੰਨ ਤਿੰਨੇ।
ਕੱਟੀ ਉਹਦੇ ਮਗਰ, ਬਾਕੀ ਸਾਰੇ ਕੱਟੇ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਮੇਲ ਕਾਫ ਆ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ
ਤੇ ਵੀਰ ਜੀ, ਦੁੱਧ ਦੇ ਥੱਲੇ ਬਾਰਾਂ ਲੀਟਰ ਆ, ਤੁਸੀਂ ਗਿਆਰਾਂ ਮੰਨ ਲਓ ਜੀ, ਗਿਆਰਾਂ ਲੀਟਰ ਦੁੱਧ ਜਿਹੜਾ ਅਸੀਂ ਲੀਟਰ ਲਾ ਕੇ ਦੇ ਦਾਂਗੇ।
ਅੱਛਾ ਜੀ, ਠੀਕ ਜੀ। ਅੱਛਾ ਜੀ, ਇਹ ਸੂਆ?
ਹਾਂਜੀ, ਸੂਆ ਦੂਜਾ ਭਾਜੀ, ਥੋੜੀ ਤੁਹਾਡੀ ਕੈਮਰੇ ਡਰਦੀ ਆ ਤੇ ਉਹਦੇ ਨਾਲ ਜਨਾਨੀ ਥੋੜੀ ਜ਼ਿਆਦਾ ਚੋਂਦੀ ਆ, ਉਹਦੇ ਕਰਕੇ ਨਾ ਡਰਦੀ ਥੋੜੀ ਜਿਹੀ।
ਠੀਕ ਹੈ। ਲਓ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ
ਨੀਲੀ ਰਾਵੀ ਦੀ ਮਤਲਬ ਪੈਂਦੀ ਆ।
ਠੀਕ ਹੈ, ਠੀਕ ਹੈ। ਲਓ ਜੀ, ਨੀਲੀ ਦਾ ਥੋੜਾ ਜਿਹਾ ਪੱਖ ਰੱਖਦੀ ਆ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ।
ਕੱਦ ਕਾਠ ਭਾਜੀ ਬਹੁਤ ਵੱਡਾ।
ਤੇ ਗਿਆਰਾਂ ਲੀਟਰ ਜਿਹੜਾ ਇਸ ਟਾਈਮ ਕਰਕੇ ਠੰਡਾ ਕਰਕੇ ਬਿਲਕੁਲ ਦੁੱਧ ਤਿਆਰ। ਤੇ ਇਹ ਕਿੰਨਾ ਕੁ ਭਾਜੀ ਭਰ ਜੂਗੀ ਦੁੱਧ?
ਦੁੱਧ ਭਾਜੀ ਤੇਰਾਂ ਚੌਦਾਂ ਲੀਟਰ ਮਾਰ ਨਾ ਭਰ ਦੇਣਾ ਝੋਟੀ ਨੇ।
ਅੱਛਾ ਜੀ।
ਹਾਂ, ਡੇਢ ਲੀਟਰ ਤੋਂ ਗਾੜੀ ਵੱਧ ਆ ਭਾਜੀ, ਘੱਟ ਨਹੀਂ ਹੈਗੀ।
ਅੱਛਾ ਜੀ।
ਹਾਂ,
ਲਓ ਜੀ, ਡੇਢ ਲੀਟਰ ਤੋਂ ਜਿਹੜੀ ਵੱਧ ਗਾੜ ਆ ਦੀ ਤੇ ਬਾਕੀ ਦੁੱਧ ਚੰਗਾ ਵਾ ਕਰਮਾਂ ਵਾਲੀ ਦੇ ਕੋਲ। ਤੇ ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜੇ ਤੇ ਦੁੱਧ ਇਹ ਵੀ ਤੇਰਾਂ ਚੌਦਾਂ ਲੀਟਰ ਭਰੀ ਜਾਊਗੀ। ਮੌਕੇ ਤੇ ਜਿਹੜਾ ਗਿਆਰਾਂ ਲੀਟਰ ਬਿਲਕੁਲ ਹੀ ਤਿਆਰ ਦੁੱਧ। ਤੇ ਇਹ ਵੀ ਦੂਜਾ ਸੂਆ ਸੂਈ ਆ।
ਦੂਜਾ ਸੂਆ ਭਾਜੀ।
ਠੀਕ ਆ। ਲਓ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ ਤੇ ਕੱਲਾ ਕੱਲਾ ਥਣ ਲੱਗਾ ਪਿਆ।
ਚੋਣ ਚਾਣ ਭਾਜੀ ਬਹੁਤ ਪੋਲੀ, ਬਹੁਤ ਚੋਣ ਨੂੰ ਪੋਲੀ, ਜਿਹੜਾ ਮਰਜੀ ਭਾਵੇਂ ਨਿਆਣਾ ਚੋਵੇ, ਸਿਆਣਾ ਚੋਵੇ, ਕੋਈ ਗੱਲ ਨਹੀਂ।
ਅੱਛਾ ਜੀ,
ਕੋਈ ਭੂਰ ਛੱਟਾ ਨਹੀਂ ਸਾਡੀ ਮਈਆਂ ਚਾਹੁੰਦਾ ਜੀ, ਕੋਈ ਪੋਲੀਆਂ ਲਿਆਉਂਦੇ, ਕਿਉਂਕਿ ਸਾਡਾ ਮਾਲ ਵਿਕਦੇ ਪੋਲਾ ਤੇ ਜ਼ਿਮੀਂਦਾਰ ਵਾਲੇ ਲੈਣਾ ਹੁੰਦਾ ਕਿ ਨਹੀਂ।
ਠੀਕ ਜੀ, ਠੀਕ ਜੀ। ਹਾਂਜੀ, ਨਹੀਂ ਉੱਧਰ ਤਾਂ ਮਾਲ ਚਲੋ ਸਾਫ਼ ਹੀ ਨਿਕਲਦਾ ਹੈ।
ਹਾਂ, ਸਾਫ਼ ਨਿਕਲਦਾ। ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ ਕੀ ਕਰਨਾ ਵੀਰ ਜੀ?
ਇੱਕ ਪੰਜ ਕਰ ਦਈਏ,
ਕਰ ਦਈਏ ਜਾਇਜ਼ ਜਿਹਾ ਵੀ ਹੈਰਾਨ ਵਾਲੇ।
ਪਚਾਨਵੇਂ ਹਜ਼ਾਰ ਦੀ ਹਾਂ ਨਾ ਹੋਣੀ ਵੀਰ।
ਠੀਕ ਆ, ਲਓ ਜੀ ਪਚਾਨਵੇਂ ਹਜ਼ਾਰ।
ਹਾਂ, ਪੰਜ ਸੌ ਰੁਪਏ ਛੋਟ ਕਰ ਦਾਂਗੇ ਪਚਾਨਵੇਂ ਹਜ਼ਾਰ ਤੇ।
ਅੱਛਾ ਜੀ, ਸਾਢੇ ਚੁਰਾਨਵੇਂ ਜੀ।
ਹਾਂ, ਸਾਢੇ ਚੁਰਾਨਵੇਂ ਦੀ ਕਰਦੇ ਯਾਰ, ਚੁਰਾਨਵੇਂ ਦੀ ਕਰ, ਤੁਹਾਨੂੰ ਨਾਰਾਜ਼ ਨਹੀਂ
ਚੁਰਾਨਵੇਂ ਦੀ ਕਰ ਦੋ ਫਿਰ ਅੱਗੇ।
ਠੀਕ ਆ, ਠੀਕ ਆ, ਲਓ ਜੀ
ਕਰਨਾ ਯਾਰ,
ਲੈ।
ਚੁਰਾਨਵੇਂ ਹਜ਼ਾਰ ਦੀ ਜਿਹੜੇ ਇਹ ਵੀ ਤੇਰਾਂ ਚੌਦਾਂ ਲੀਟਰ ਦੁੱਧ ਭਰੂਗੀ ਕਰਮ ਵਾਲੀ।
ਕੋਈ ਗੱਲ ਨਹੀਂ।
ਬਿਲਕੁਲ ਜਿਹੜਾ ਇਹਦਾ ਜਾਇਜ਼ ਮੁੱਲ ਪਾਤਾ ਵੀਰ ਨੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।